Thank <laughs> you. करते करते इस तरह अच्छा दारदात ने इसके खिलाफ एक स्पेशल मुहिम चलाई जा रही है और खास तौर पर जोड़ा सा ਕ੍ਰਿਮਿਨਲ ਜਸਟਿਸ ਸਿਸਟਮ ਹੈ ਇਹਦੇ ਵਿੱਚ ਜਿਹੜਾ ਤਫ਼ਤੀਸ਼ ਹੈ ਸਾਡਾ ਉਸ ਦਾ ਮਿਆਰ ਚੰਗਾ ਹੋਵੇ ਤਫ਼ਤੀਸ਼ ਆਪਣੇ ਟਾਈਮ ਨਾਲ ਕੰਪਲੀਟ ਕੀਤੀ ਜਾਵੇ ਔਰ ਕੇਸਸ ਨੂੰ ਟੁਕੋਟ ਕੀਤਾ ਜਾਵੇ ਸੋ ਇਹ ਸਾਰੇ ਮੁੱਦਿਆਂ ਤੇ ਉੱਤੇ ਅੱਜ ਇੱਕ ਮੀਟਿੰਗ ਇੱਥੇ ਬੁਲਾਈ ਗਈ ਜਿਸ ਦੇ ਵਿੱਚ ਫਿਰੋਜ਼ਪੁਰ ਰੇਂਜ ਦੇ ਸਾਰੇ ਅਫਸਰ ਸਹਿਬਾਨ ਔਰ ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਫਿਰੋਜ਼ਪੁਰ ਫਰੀਦਕੋਟ ਜਿਨ੍ਹਾਂ ਕੋਲ ਦੋਵਾਂ ਦਾ ਚਾਰਜ ਹੈ ਇਹ ਸਾਰੇ ਅਫਸਰ ਇੱਥੇ ਸ਼ਾਮਿਲ ਹੋਏ ਔਰ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਹਨ ਉਹਨਾਂ ਦੀ ਸਮੀਖਿਆ ਕੀਤੀ ਗਈ ਔਰ ਜਿਹੜੇ ਸਾਡੇ ਜ਼ੇਰ ਤਫਤੀਸ਼ ਮੁਕਦਮੇ ਹੈ ਉਹਨਾਂ ਦੀ ਵੀ ਸਮੀਖਿਆ ਕੀਤੀ ਗਈ ਲੇਕਿਨ ਜਿਹੜੇ ਰੈਗੂਲਰ ਏਐਸਆਈ ਆ ਉਹ ਥਾਣਿਆਂ ਦੇ ਵਿੱਚ ਹੈ ਹੀ ਨਹੀਂ ਤੇ ਅਸੀਂ ਜੰਗ ਕਿਸ ਤਰ੍ਹਾਂ ਜਿੱਤ ਲਾਂਗੇ ਨੇ ਰੈਗੂਲਰ اے ایس ائز ہیں اور ਉਸ ਦਾ بھی ਅਸੀਂ ਆਡਿਟ ਕੀਤਾ ਹੈ ਅੱਗੇ ਵੀ ਆਡਿਟ ਕਰਦੇ ਰਹਾਂਗੇ ਤਾਂ ਕਿ ਜਿਹੜੇ ਸਾਡੇ ਰੈਗੂਲਰ اے ایس ائز ہیں اور ਜਿਹੜੇ ਸਾਡੇ ਕੰਪੀਟੈਂਟ ਆਫੀਸਰਸ ਨੇ ਉਹਨਾਂ ਨੂੰ ਉਹਨਾਂ ਦੀ ਥਾਂ ਤੇ ਲਾਇਆ ਜਾ ਸਕੇ ਸਰ ਇੱਕ ਡਰਾਉਂ ਤੇ ਰਸ ਆ ਰਿਹਾ ਅੱਜ ਵੀ ਅਮਰਸਰ ਦੇ ਵਿੱਚ ਡਰਾਉਂ ਤੇ ਰਸ ਆ ਰਿਹਾ ਇਹਨੂੰ ਕਿਉਂ ਨਹੀਂ ਬਦਲੂ ਰਿਹਾ ਇੱਕ ਜੇਲਾ ਤੇ ਉਹ ਜਿਹੜਾ ਨੈਟਵਰਕ ਕਰਦੇ ਨੇ ਤੇ ਉਹ ਡਸਟ ਹੈ ਤੇ ਸਪੀਡ ਘਰ ਨਹੀਂ ਚਾਹੀਓ ਹੌਲਟਰ ਚਾਹੀਓ ਫਰੋਟੀ ਦੀ ਗੱਲ ਹੈ ਜੀ ਦੇਖੋ ਪੰਜਾਬ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਜਿਸ ਦੇ ਬਹੁਤ ਚੰਗੇ ਨਤੀਜੇ ਮਿਲ ਰਹੇ ਹੈ ਜਿਸ ਤਰ੍ਹਾਂ ਤੁਸੀਂ ਕਿਹਾ ਫੜੀ ਗਈ ਹੈ ਸੋ ਬਿਹਤਰ ਹੈ ਇਹ ਕਿਹਾ ਜਾਵੇ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਫੜੀ ਜਾ ਰਹੀ ਹੈ ਅਸੀਂ ਬਾਰਡਰ ਤੋਂ ਜਿਹੜੀ ਡਰੱਗਸ ਆਉਂਦੀਆਂ ਸੀ ਉਸ ਨੂੰ ਕੰਟਰੋਲ ਕਰਨ ਲਈ ਸੈਕੰਡ ਲਾਈਨ ਆਫ ਡਿਫੈਂਸ ਨੂੰ ਆਪਣੀ ਸਟਰੈਂਥਨ ਕੀਤਾ ਹੈ ਜਿਹੜੇ ਸਾਡੇ ਸੱਤ ਸਰਹਦੀ ਜ਼ਿਲ੍ਹੇ ਲੱਗਦੇ ਆ ਬਾਰਡਰਸ ਦੇ ਨਾਲ ਉਸ ਦੇ ਵਿੱਚ ਸੈਕੰਡ ਲਾਈਨ ਉਫ ਡਿਫੈਂਸ ਹੈ ਉਥੇ ਸੀਸੀਟੀਵੀ ਕੈਮਰਾਸ ਇੰਸਟਾਲ ਕਰ ਰਹੇ ਆ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸੈਂਕਸ਼ਨ ਕੀਤੇ ਗਏ ਜਿਸ ਦੇ ਨਾਲ ਅਸੀਂ ਸਟ੍ਰੈਟੈਜਿਕ ਲੋਕੇਸ਼ਨਸ ਤੇ ਸੀਸੀਟੀਵੀ ਕੈਮਰਾਸ ਵੀ ਇੰਸਟਾਲ ਕਰ ਰਹੇ ਹਾਂ ਜਿਹੜੀ ਡਰੋਨ ਦੀ ਸਾਡੀ ਰਿਕਵਰੀ ਆ ਉਹ ਪਿਛਲੇ ਸਾਲੇ ਨਾਲ ਪਿਛਲੇ ਸਾਲ ਮੈਕਸਿਮਮ ਹੋਈ ਹੈ ਔਰ ਇਸ ਤੋਂ ਇਲਾਵਾ ਜਿਹੜਾ ਇੱਕ ਵੱਡਾ ਪਾਲਾ ਅਸੀਂ ਕੀਤਾ ਹੈ ਜਿਹੜੇ ਬਿਗ ਫਿਸ਼ਸ ਹੈ ਜਿਹੜੀ ਵੱਡੀ ਮੱਛਲੀਆਂ ਹੈ ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦਾ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਹੈ ਉਸ ਨੂੰ ਬੜਾ ਵੱਡਾ ਉਹ ਇੱਕ ਬਹੁਤ ਵੱਡਾ ਡਿਟਰੈਂਸ ਹੈ ਔਰ 1200 ਕਰੋੜ ਰੁਪਏ ਦੇ ਕਰੀਬ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਿਛਲੇ 1 ਸਾਲ ਦੇ ਵਿੱਚ ਪ੍ਰੋਪੋਜ਼ਲਸ ਭੇਜੇ ਸਰ ਇਹ ਗੱਲ ਕੀਤੀ ਆ ਬਲਾਸਟ ਹੋਇਆ ਸੀ ਜੀ ਪੁਲਿਸ ਕਰਮਚਾਰੀ ਦੇ ਰਿਸ਼ਤੇਦਾਰ ਦੇ ਕਰਦੇ ਬਾਅਦ ਉਹਦੇ ਵਿੱਚ ਕੋਈ ਅਫੇਰ ਆ ਉਸ ਦੀ ਅਜੇ ਤਫ਼ਤੀਸ਼ ਜਾਰੀ ਹੈ ਲੇਕਿਨ ਮੈਂ ਇਹ ਦੱਸਣਾ ਚਾਹਾਂਗਾ ਕਿ ਉਸ ਤੋਂ ਪਹਿਲਾਂ ਜਿੰਨੇ ਵੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿੰਨੇ ਵੀ ਬਲਾਸਟ ਹੋਏ ਆ ਵੀ ਹੈਵ ਬੀਨ ਏਬਲ ਟੂ ਟ੍ਰੇਸ ਆਲ ਦਾ ਕੇਸਸ ਵਿਦ ਇਨ ਅ ਰਿਕਾਰਡ ਟਾਈਮ ਸਰ ਪੰਜਾਬ ਦੇ ਵਿੱਚ 2.5300 ਦੇ ਕਰੀਬ ਲਗਭਗ ਜਿਹੜੇ ਇਹ ਨਜਾਇਜ਼ ਏਜੰਟ ਹੈਗੇ ਆ ਉਹਨਾਂ ਤੇ ਪੰਜਾਬ ਦੇ ਤੌਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਇੱਕ ਚੰਡੀਗੜ੍ਹ ਦੇ ਵਿੱਚ ਵੀ ਇੱਕ ADG ਰੈਂਕ ਦੇ ਅਫਸਰ ਦੇ ਅnder ਇੱਕ ਕਮੇਟੀ ਬਣਾਈ ਹੈ ਜਿਹੜੇ ਕਿ ਜਿੰਨੇ ਵੀ ਇਸ ਤਰ੍ਹਾਂ ਦੀ ਕੰਪਲੇਂਟਸ ਹੈ ਔਰ ਜਿੰਨੇ ਵੀ ਇਸ ਤਰ੍ਹਾਂ ਦੇ ਏਜੰਟਸ ਹੈ ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਸਰ ਤੁਸੀਂ ਗੈਂਗਸਟਰ ਦੀ ਗੱਲ ਕੀਤੀ ਕਿੰਨੇ ਗੈਂਗਸਟਰ ਦੇ ਲਜ ਡੱਕੇ ਨੇ ਕਿੰਨੇ ਕਲ ਐਕਟਿਵ ਹੈਗੇ ਜਿਹੜੇ ਪੰਜਾਬ ਵਿੱਚ ਜਿੰਨੋਂ ਮਸੀਤਾ ਬੱਟਾ ਬਾਕੀ ਦੀ ਹੈ ਇਹ ਚੀਜ਼ ਗੈਂਗਸਟਰ ਕਿ ਗੈਂਗਸਟਰ ਹੈ ਜੀ ਏ ਕੈਟੇਗਰੀ ਦਾ ਐਕਸਟਰਾਡਿਟ ਆ ਬੀ ਕੈਟੇਗਰੀ ਦਾ ਐਕਸਟਰਾਡਿਟ ਉਹ ਮੇਰੇ ਕੋਲ ਲਿਸਟ ਨਹੀਂ ਹੈ ਬਟ ਜਿਹੜੇ ਵੀ ਗੈਂਗਸਟਰਸ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਬਾਹਰ ਬੈਠੇ ਹੈ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਟਰਾਡਿਟ ਕਰਕੇ ਅਸੀਂ ਵਾਪਸ ਲਈਏ ਤਾਂ ਤੋਂ ਵੱਡਾ ਸਾਬ ਸਰ ਸਭ ਤੋਂ بڑا ਮਸਲਾ ਹੈ ਰਿਟਾਇਰਮੈਂਟ ਵਰਕ ਹੋ ਰਹੀ ਹੈ ਲੇਕਿਨ ਨਫੀ ਭਰਤੀ ਦੀ ਵਾਸਤੇ ਕੀ ਬੁੱਝੇ ਨਹੀਂ ਭਰਤੀ ਦਾ ਇਸ ਵਾਰ ਤਾਂ ਪੰਜਾਬ ਸਰਕਾਰ ਵੱਲੋਂ ਹਰ 6 ਮਹੀਨੇ 'ਚ ਭਰਤੀ ਕੀਤੀ ਜਾ ਰਹੀ ਹੈ ਪਿੱਛੇ ਸਾਡੇ ਅ ਅ तकरीबन 2.5 ਹਜ਼ਾਰ ਬੰਦਾ ਸਾਡਾ ਹੁਣੇ ਪਾਸ ਆਊਟ ਹੋ ਕੇ ਨਿਕਲਿਆ ਔਰ ਹੁਣ ਫਿਰ ਕਾਫੀ ਵੱਡੀ ਮਾਤਰਾ ਦੇ ਵਿੱਚ ਨੰਬਰਸ ਦੇ ਵਿੱਚ ਉਹਨਾਂ ਦੀ ਵੈਕੈਂਸੀ ਉਹਨਾਂ ਦੇ ਐਡਵਰਟਾਈਜ਼ਮੈਂਟ ਆਨ ਜਾ ਰਹੇ ਸਰ ਲਾਰਡ ਸਰ ਲਾਰਡ ਉਹਨਾਂ ਬੜਾ ਸਵਾਲ ਚੱਕਿਆ ਜਾ ਰਿਹਾ ਡੇਰਾ ਬਾਬਾ ਨਾਨਕ ਵਾਲੀ ਜਿਹੜੀ ਘਟਨਾ ਹੈਗੀ ਹੈ ਉਸ ਤੇ ਜਿਹੜਾ ਹੈਗਾ ਹੁਣ ਕਾਂਗਰਸ ਦੇ ਜਿਹੜੇ ਨਵੇਂ ਉਹਨਾਂ ਨੇ ਲਾਏ ਇੱਥੇ ਉਹਨਾਂ ਨੇ ਵੀ ਗੱਲ ਕੀਤੀ ਸਰ ਉਹਦੇ ਵਿੱਚ ਸਾਡੇ ਕੋਲ ਦੱਸਣ ਨੂੰ ਕੀ ਹੈਗਾ ਵੀ ਕੀ ਹੋਇਆ ਉੱਥੇ ਜਾਂ ਇੰਪੁੱਟਸ ਨੇ ਕੀਨੇ ਕੀਤਾ ਕੁਝ ਇਦਾਂ ਦਾ ਕੁਝ ਹੈ ਜ਼ਰ ਦੇ ਫਿਰ ਦੇਖੋ ਇਹ ਕੁਝ ਇਹੋ ਜੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਬਟ ਪੰਜਾਬ ਪੁਲਿਸ ਇੱਕ ਬਹੁਤ ਕਾਬਿਲ ਪੁਲਿਸ ਹੈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਬਲਾਸਟ ਆ ਇਸ ਤਰ੍ਹਾਂ ਦੇ ਗ੍ਰੇਨੇਡ ਫੋੜਨ ਦੀ ਜਿੱਥੇ ਵੀ ਇਹ ਕੀਤਾ ਹੈ ਇਹਨਾਂ ਨੇ we have been able to trace all the cases aur abhi case bahut jaldi trace kar sir lord sir ek last question lord order no achee jile de ssp naal meeting hoyi hai kis tarah da feedback hai kuch cheezna ditta kis tarah jile jile chal rahe ne te kis tarah vi directions khode wale ditti gayi hai law and order is absolutely under control aur mainu the sense ch badi khushi hai ke bahut mehnat aur lagan naal jhede sade special operations hai jhede sade hot spots hai assi identify kite hai paave o street crime de madde nazar hon ਆ ਭਾਵੇਂ ਉਹ ਡਰੱਗਸ ਦੇ ਮੱਦੇ ਨਜ਼ਰ ਹੋ ਇਹ ਸਾਰੇ ਅਸੀਂ ਆਇਡੈਂਟੀਫਾਈ ਕੀਤੇ ਹੋਏ ਔਰ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ ਜਿਹੜੇ ਜਿਹਦੇ ਚੰਗੇ ਰਿਜ਼ਲਟਸ ਆ ਰਹੇ ਬਹੁਤ ਬਹੁਤ ਥੈਂਕ ਯੂ ਸਰ